ਜਿੰਨਾ ਚੋਂ
ਇਹਦੀ ਉੱਥੇ ਜਿੱਤੀ ਸੀਗੀ।
ਚੱਲ, ਇੱਕ ਮਿੰਟ ਖੜ ਜਾ।
ਬਾਜੀ ਜਿੱਤੀ ਸੀ।
ਆਹ ਕਿਹੜਾ ਕਬੂਤਰ ਆ ਵੀਰੇ?
ਇਹ ਵੀਰੇ ਜਿਹੜਾ ਮਸ਼ਹੂਰ ਉੜੇ ਕਬੂਤਰ ਨੇ ਵਿੱਥ ਪਾਈ ਆ। ਇਹ ਪਿਓ ਆ ਉਹਦਾ, ਮਾਂ ਅਮਰਤ ਕੋਲ ਆ।
ਇਹ ਮਕਸੂਦ ਰੜੇ ਵਾਲੇ ਨੇ ਵੀਰੇ?
ਹਾਂ, ਜਿਹਨੇ ਵਿੱਥ ਪਾਈ ਆ, ਮਾਂ ਉਹਦੀ।
ਇਹ?
ਹਾਂ, ਪਿਓ ਆ ਗਿਆ।
ਇਹ ਮਕਸੂਦ ਰੜੇ ਦਾ ਪਿਓ ਆ ਗਿਆ, ਮਾਂ ਆ ਗਈ।
ਹਾਂ, ਇਹ ਮਾਂ ਆ।
ਮਾਂ ਲਾਲ ਚੀਨੀ ਆ ਬਈ, ਇਹ ਚੀਨੀ ਵਾਲੇ ਕੋ ਉਹ ਧੰਨੇ ਵਾਲੇ ਕਬੂਤਰਾਂ ਕਰਕੇ ਚੀਨੀ ਆ ਗਈ।
ਇਹ ਧੰਨੇ ਵਾਲੇ ਕਬੂਤਰਾਂ ਚੋਂ ਆ। ਫੌਜੀ ਵਾਲਿਆਂ ਚੋਂ ਆ ਗਿਆ।
ਆ ਲੈ ਵੀਰੇ।
ਆਹ ਜਿਹਨੇ ਨੱਥੋ ਖੇੜੀ ਵਿੱਥ ਪਾਈ ਸੀ ਬਾਈ।
ਉਹਦੇ ਮਾਂ ਪਿਓ ਆ?
ਹਾਂ, ਜਿਹਨੇ ਨੱਥੋ ਖੇੜੀ ਘੰਟੇ ਦੀ ਵਿੱਥ ਪਾਈ ਸੀ। ਸੱਤ ਕਬੂਤਰ ਪਾਸ ਹੋਏ ਸੀ ਬਾਈ, ਗੁਲਜ਼ਾਰ ਦੇ ਬਾਈ ਰੋਡੇ ਉਹਨਾਂ ਦੇ। ਤੇ 10-20 ਮਿੰਟਾਂ ਬਾਅਦ ਕਬੂਤਰ ਚਾਰੇ ਪਾਸ ਹੋਏ ਨੇ। ਤੇ ਉਹ ਚਾਰਾਂ ਚ ਬਾਜੀ ਹੋ ਗਈ, ਜਾਣੀ ਕਬੂਤਰ ਨੇ ਘੰਟੇ ਦੀ ਵਿੱਥ ਪਾਤੀ ਸੀ ਇਹਦੇ ਪੱਤਾਂ ਨੇ।
ਆਹ ਜੋੜੀ ਦੇ ਬੱਚੇ ਨੇ ਬਾਈ?
ਇਹ ਜੋੜੀ ਦੇ ਬੱਚੇ ਨੇ, ਨੱਥੋ ਖੇੜੀ ਉੱਡਿਆ ਸੀ।
ਇਹ ਕਿਹੜਿਆਂ ਚੋਂ ਨੇ ਬਾਈ?
ਇਹ ਬਾਈ ਫੌਜੀ ਵਾਲਿਆਂ ਚੋਂ ਆ ਗਏ। ਇਹ ਚ ਜਿਹੜੇ ਮਿੱਕੀ ਬਾਈ ਦੇ ਮੁੱਲ ਵਾਲੇ, ਉਹਦੀ ਮਿਸ ਆ ਕਬੂਤਰੀ ਚ। ਮੁੱਲ ਵਾਲਿਆਂ ਦੀ। ਆਹ ਕਾਲਸਰੀ ਵਾਲਿਆਂ ਚੋਂ ਆ ਗਿਆ ਪਿਓ।
ਆ ਫੜਿਓ ਵੀਰੇ।
ਆਹ ਬਾਈ ਕਬੂਤਰ ਆਪਾਂ ਮੁੱਲ ਲਿਆ ਸੀ। ਇਹ ਆਪਣੇ ਅੱਖਾਂ ਮੂਹਰੇ ਉੱਡਿਆ ਸੀ ਬਾਈ ਕਬੂਤਰ ਟਿਕਾ ਕੇ। ਤੇ ਆਪਾਂ ਮੁੱਲ ਲੈ ਲਿਆ ਸੀ ਬਾਈ ਕਬੂਤਰ।
ਬਈ ਕਿੰਨੇ ਕੁ ਦਾ ਲਿਆ ਸੀ ਮੁੱਲ ਇਹ ਉਦੋਂ?
ਯਾਰ ਮੁੱਲ 25-30 ਕੁ ਹਜ਼ਾਰ ਰੁਪਏ ਦਾ ਆ ਗਿਆ ਸੀ ਆਪਾਂ ਨੂੰ। ਜਾਣੀ ਆਪਣੇ ਅੱਖਾਂ ਮੂਹਰੇ ਉੱਡਿਆ ਸੀ। ਪੱਕੇ ਪੈਰੀਂ ਕਬੂਤਰ ਲਿਆ, ਆਪਾਂ ਨੂੰ ਬਲੱਡ ਲਾਈਨ ਪਤਾ ਕਿਹੜੇ ਕੱਟ ਕਰਿਆ ਬਾਈ, ਵੇਹੜੇ ਚ ਕੱਢਦੇ ਆ।
ਅੱਛਾ, ਵੇਹੜੇ ਚ ਬਾਹਰ ਕੱਢਦੇ ਹੋ ਬਾਈ ਕਬੂਤਰਾਂ ਨੂੰ?
ਬੜਾ ਭੈੜਾ ਉੱਡਿਆ ਸੀ ਬਾਈ। ਕਿਹੜੇ ਖਿਡਾਰੀ, ਸਾਨੂੰ ਸਾਰਾ ਪਤਾ ਵੀ ਕਿੱਥੋਂ ਕਿਹੜੇ ਖਿਡਾਰੀ ਦਾ, ਅਸੀਂ ਪੱਕੇ ਪੈਰੀਂ ਕਬੂਤਰ ਮੁੱਲ ਲਿਆ ਸੀ।
ਠੀਕ ਆ ਬਾਈ।
ਪੂੰਝਾ ਦਿਖਾ ਦੇ।
ਚਲ ਕੋਈ ਨੀ, ਥੱਲੇ ਟੁੱਟੇ ਹੋਏ ਆ ਥੱਲੇ, ਕੋਈ ਨਹੀਂ।
ਫੜ ਟੁੱਟੇ ਹੋਏ ਆ ਬਾਈ ਪੂੰਝੇ ਚੋਂ।
ਆ ਬਾਈ ਕਾਲੇ ਚੀਨੇ ਆ ਗਏ।
ਆ ਵੀ ਏਦਾਂ ਗਲਹਿਰੇ ਵੀ ਕੱਢ ਦਿੰਦੇ ਆ ਇਹ?
ਬਾਈ ਕੱਢ ਦਿੰਦੇ ਆ। ਬਾਈ ਇਹੋ ਜਿਹੇ ਵੀ ਅਸੀਂ ਛੱਡਦੇ ਨਹੀਂ ਹੈਗੇ, ਜਿਹੜੇ ਇਹੋ ਜਿਹੇ ਕੱਢਦੇ ਆ।
ਨਸਲ ਖਾਤਰ ਰੱਖ ਲੈਂਦੇ ਹੋ ਬਾਈ।
ਛੱਡਦੇ ਨਹੀਂ।
ਇਹਦੀ ਵੀਰੇ ਚਿੰਕੜ ਬਾਜੀ ਜਿੱਤੀ ਸੀਗੀ ਇਹਦੀ, ਕਲਾਰ ਮਾਜਰੇ।
ਇਹਨਾਂ ਦੀ ਵੀਰੇ?
ਹਾਂ, ਚੀਕੜ 11 ਵਜੇ ਵੀ ਪਿੱਪਲ ਚ ਬਹਿਣ ਚਲੇ ਜਾਂਦੀ ਸੀ। ਆਪਣੇ ਚੀਕੜ ਬਚੀ ਸੀ, ਕਲਾਰ ਮਾਜਰੇ ਛੱਡਤੀ ਸੀ। ਤੇ ਉਹ ਵੀ 8:30 ਵਜੇ ਢੰਗ ਤੇ ਬੈਠੀ ਹੋਊ। ਉੱਥੇ ਵੀ ਛੇ ਸੱਤ ਕਬੂਤਰਾਂ ਚ ਬਾਜੀ ਚਲੋ ਅਸੀਂ ਕਰ ਲਈ ਸੀ। ਇਹਦੀ ਪੱਠ ਬਾਹਲੀ ਭੈੜੀ ਉੱਡੀ ਹੋਈ ਬਾਈ, ਚੀਕੜ ਬਚੀ ਦੀ ਚੀਂ ਚੀਂ ਕਰਦੀ।
ਇਹ ਵੀ ਉਹੀ ਕਾਲੇ ਚੀਨੀਆਂ ਚੋਂ ਨੇ ਬਾਈ?
ਇਹ ਹਾਂ, ਕਾਲੇ ਚੀਨੇ ਕਬੂਤਰਾਂ ਚੋਂ ਆ ਗਈ।
ਉਹ ਵੀਰੇ ਚੀਨੀ ਦੀ ਡੱਬੀ ਕੱਢੀ ਹੋਈ ਸੀਗੀ।
ਉਹ ਡੱਬੀ ਕੱਢੀ ਸੀ ਬਾਈ?
ਕਾਲੀ ਭੂਰੀ ਰੱਤੀ ਕੱਢੀ ਹੋਈ ਸੀ। ਆ ਬਾਈ ਜਿਹੜੀ ਉਹ ਉੱਡੀ ਸੀ ਉਹਦੀ ਮਾਂ, ਜਿਹੜੀ ਗਿੱਦੜੀ ਉੱਡੀ ਸੀ, ਸੇਖੇ ਉੱਡੀ ਸੀ। ਤੇ ਨੱਤਾਂ ਉੱਤੇ ਰਹਿ ਗਈ ਸੀ। ਇਹਨਾਂ ਦਾ ਵੀ ਫੈਰ ਫੋਕਾ ਨਹੀਂ ਜਾਂਦਾ, ਇਹ ਵੀ ਟਿਕਾਣੀ ਗੱਲ ਲਾ ਦਿੰਦੇ ਆ। 92 7 ਵਾਲੇ ਕਬੂਤਰ ਫੜ ਲਿਆ ਜੋੜਾ।
ਘਰੇ ਕਿੰਨੇ ਕੁ ਉਡਾ ਪਿਆ ਬਾਈ ਇਹ?
ਯਾਰ ਇਹ ਬਾਈ ਘਰੇ ਇਹਨਾਂ ਦਾ ਇੱਕ ਤਾਂ ਵਧੀਆ ਉੱਡਦਾ 1:30 ਵਜੇ ਤੱਕ। ਇੱਕ ਬਾਈ 10-11 ਵਜੇ ਆਉਂਦਾ।
ਇੱਕ ਬੱਚਾ ਘੱਟ ਉੱਡਦਾ ਵਾ, ਇੱਕ ਵੱਧ ਉੱਡਦਾ ਵਾ।
ਇਹ ਜਾਂਦੇ ਨਹੀਂ ਹੈਗੇ ਬਾਹਰੋਂ, ਜਮੇ ਨਹੀਂ ਜਾਂਦੇ। ਜਿੱਥੇ ਇਹਦਾ ਬਾਈ ਬਾਜੀ ਤੀ ਬਾਈ ਘਰਾਲੇ।
ਕਿਹੜੀ ਆ ਬਾਈ? ਇਹ ਚ ਬਾਈ ਰੰਗ ਕਈ ਨੇ।
ਇਹ ਬਾਈ ਫਿਰ ਮਿਸ ਆ ਗਈ ਉਹ ਕਬੂਤਰਾਂ ਦੀ।
ਲਾਲ ਵੀ ਆ ਤੇ ਪੂੰਛ ਕਾਲੀ ਵੀ ਆ।
ਹਾਂ ਬਾਈ।
ਇਹ ਚ ਬਾਈ ਥੋੜੇ ਜਿਹੇ ਪੁੰਨੂ ਵਾਲੇ ਕਬੂਤਰਾਂ ਦੀ ਮਿਸ ਆਉਂਦੀ ਆ ਬਾਈ।
ਇਹ ਕਬੂਤਰੀ ਜੀ ਬਾਈ?
ਹਾਂ, ਕਬੂਤਰ।
ਦੋ ਬਾਈ ਜਿੱਤੇ ਵੀਰੇ ਇਹਦਾ ਪੁੱਤ।
ਇਹਦਾ ਪੁੱਤ ਬਾਈ ਸੁੱਜਿਆ ਤੀ ਘਰਾਲੇ।
ਇਹਦਾ ਪੁੱਤ ਬਾਈ?
ਹਾਂ, ਦਿਨ ਲੱਗ ਗਿਆ ਮਾੜਾ। 2 ਕੁ ਵਜੇ ਯਾਰ ਮੈਂ ਕਿਹਾ ਕਬੂਤਰ ਚੱਕਰ ਨਹੀਂ ਮਾਰ ਰਿਹਾ। ਆ ਬਾਈ ਕਬੂਤਰ ਆਏ ਆ ਮੰਨਵੀਓਂ, ਸੰਦੀਪ ਜੱਬੋ ਮਾਜਰਾ ਤੇ ਸੱਤਾ ਮੰਨਵੀਂ। ਉਹ ਆਪਣਾ ਬਾਈ ਭਰਾਵਾਂ ਵਾਲੀ ਉਹ ਯਾਰੀ ਆ ਉਹਨਾਂ ਨਾਲ ਵੀ। ਜਿਹੜਾ ਮਰਜ਼ੀ ਲਾਈਏ, ਜਿਹੜਾ ਮਰਜ਼ੀ ਛੱਡ ਆਈਏ।
ਬਾਈਆਂ ਦੇ ਘਰੋਂ ਆਏ ਆ ਬਾਈ?
ਇਹ ਬਾਈ ਗਾਹਾਂ ਤਾਂ ਕਬੂਤਰ ਨੇ ਗੋਲੇ ਵਾਲੇ ਕਬੂਤਰਾਂ ਦੇ। ਪਰ ਇਹ ਉਹਨਾਂ ਦੇ ਕੋਲੋਂ ਆਏ ਨੇ ਬਾਈ ਆਪਣੇ ਕੋਲ। ਇਹਨਾਂ ਦਾ ਰਿਜ਼ਲਟ ਵੀ ਬਾਈ।
ਗੋਲੇ ਵਾਲਿਆਂ ਚੋਂ ਨੇ ਬਾਈ ਇਹ?
ਬਾਈ ਉਹ ਉਹਨਾਂ ਦੇ ਕਹਿਣ ਦਾ ਹਿਸਾਬ ਨਾਲ ਬਾਈ ਗੋਲੇ ਵਾਲਿਆਂ ਚੋਂ ਨੇ। ਜਾਣੀ ਬਾਈ ਫੁੱਲੇ ਉੱਡਦੇ ਆ ਵੀ ਕਬੂਤਰ ਲੋ ਨੂੰ। ਸੰਦੀਪ ਜੱਬੋ ਮਾਜਰਾ, ਸੱਤਾ ਮੰਨਵੀਂ ਤੇ ਸੱਤਾ ਜੱਬੋ ਮਾਜਰਾ।
ਸੱਤੇ ਬਾਈ ਕੋਲੋਂ?
ਹਾਂ, ਆਪਣੇ ਭਰਾ ਹੀ ਨੇ ਯਾਰ ਉਹ।
ਠੀਕ ਹੈ।
ਜਿਵੇਂ ਆਪਾਂ ਕਹਿੰਦੇ ਉਵੇਂ ਫੋਲੋ ਕਰਦੇ ਆ। ਤੇ ਇੱਕ ਮੁੰਡਾ ਬਿੰਦਾ ਪੱਲਿਆਂ ਵਾਲਾ, ਉਹਦੇ ਨਾਲ ਵੀ ਆਪਣਾ ਫੁੱਲੇ ਪਿਆਰ ਆ। ਇੱਕ ਬਬਲੂ ਆ ਯਾਰ ਖੇੜੀ ਤੋਂ ਬਾਈ, ਉਹਨੇ ਵੀ ਆਪਣਾ, ਉਹਦੇ ਕੋਲ ਵੀ ਆਪਣਾ ਵਧੀਆ ਸਹਿਚਾਰ ਆ।
ਆਹ ਕਿਹੜੇ ਕਬੂਤਰੀ ਆ ਵੀਰੇ?
ਇਹ ਵੀ ਬਾਈ ਉਹੀ ਗੋਲੇ ਵਾਲੇ ਕਬੂਤਰਾਂ ਦੀ ਆ। ਰਮਨਾ ਭੱਪਲ ਹੋ ਗਿਆ ਬਾਈ, ਜਿਹੜਾ ਕਾਸ ਥੂਹੇ ਵਾਲਾ, ਉਹਦੇ ਕੋਲ ਵੀ ਬਾਈ ਖੇਡ ਪਾਣੀ 4 ਸਾਲ ਹੋ ਗਏ ਬਾਈ, ਪਾਣੀ ਆਪਣੇ ਕੋਲ ਹੀ ਜਾਂਦਾ। ਤੇ ਉਹਨਾਂ ਦੇ ਕਬੂਤਰ ਵੀ ਵਧੀਆ ਉੱਡਦੇ ਨੇ ਬਾਈ, ਥੂਹੇ ਵਾਲੇ ਕਾਸ ਦੇ ਮੋਟਰਸਾਈਕਲ ਜਿੱਤਿਆ। 4-5 ਸਾਲ ਹੋ ਗਏ, ਸਾਰੀ ਖੇਡ ਖੂਡ ਆਪਣੇ ਕੋਲ ਪਾਣੀ ਹਾਂ, ਕੁੱਟ ਕੇ ਲੈ ਕੇ ਜਾਂਦਾ ਆਪਾਂ ਤੋਂ।
ਪਾਣੀ ਕੁੱਟ ਕੇ ਦਿੰਦੇ ਹੋ ਵੀਰੇ? ਠੀਕ ਹੈ।
ਬਾਈ ਦੂਸਰ ਸਮਾਈ ਸੀ ਮੈਂ ਉਹਨਾਂ ਦੀ। ਚਲੋ ਇੰਟਰਵਿਊ 'ਚ ਉਹਨੇ ਨਾਂ ਤਾਂ ਲਿਆ ਨਹੀਂ, ਪਰ ਉਹ ਦੂਸਰਾ ਆਪਣੀ ਸਮਾਈ ਉਹਦੀ ਜਿਹੜਾ ਬੱਚਾ ਚੌਥਾ ਹਰਿਆ ਉਹਦਾ।
ਠੀਕ ਹੈ ਬਾਈ।
ਉਹਨੂੰ ਅੱਧਾ ਸਮਾਨ ਮਿਲਿਆ ਸੀ, ਅੱਧਾ ਮਿਲਿਆ ਨਹੀਂ ਸੀ। ਮੈਂ ਫੋਨ ਤੇ ਸਮਾਈ ਹੋਈ ਸੀ ਬਾਈ ਦੂਸਰ ਸਾਰੀ ਉਹ।
ਠੀਕ।
ਕਾਸ ਥੂਹੇ ਵਾਲੇ ਨੂੰ।
ਠੀਕ।
ਛੱਡ ਦੋ ਜੀ।
ਆਪਣੇ।